ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਤਾਂ ਇਹ ਪਹਿਲੀ ਗੱਲ ਤਾਂ ਇਹਦੇ 'ਚ ਇਹੀ ਹੈ ਵੀ ਇਹ ਪੰਜਾਬ ਜਾਂ ਭਾਰਤੀ ਲੋਕ ਜਾਂ ਪੰਜਾਬੀ ਲੋਕ ਜਾਂ ਭਾਰਤ ਜਾਂ ਪੰਜਾਬ ਸਰਕਾਰਾਂ ਦਾ ਖੋਜ ਜਾਂ ਖੋਜ ਕਾਰਜ ਨਹੀਂ ਹੈ। ਇਹ ਪੰਜਾਬ ਤੋਂ ਬਾਹਰ ਸਗੋਂ ਯੂਨੀਵਰਸਿਟੀ ਆਫ ਐਡਿਨਬਰਗ ਦੇ ਖੋਜਾਰਥੀਆਂ ਦੁਆਰਾ ਕੀਤੀ ਗਈ ਖੋਜ ਹੈ। ਇਹ ਦੱਸਣ ਦਾ ਮਤਲਬ ਇਹੀ ਹੈ ਵੀ ਆਪਾਂ ਕਿਸੇ ਵੀ ਬੰਦੇ ਜਾਂ ਕਿਸੇ ਸਰਕਾਰ ਨੂੰ ਦੋਸ਼ ਨਾ ਦਈਏ ਜਿਹੜੇ ਕਿ ਪਰਾਲੀ ਨੂੰ ਅੱਗ ਲਾਉਣ ਤੋਂ ਰੋਕਦੇ ਨੇ। ਤੇ ਇਹਦੇ ਵਿੱਚ ਪਹਿਲਾਂ ਤਾਂ ਉਹਨਾਂ ਨੇ ਭਾਰਤ ਅਤੇ ਇਸ ਦੇ ਨਾਲ ਲੱਗਦੇ ਕੁਝ ਦੇਸ਼ਾਂ ਦੇ ਜਿਹੜੀ ਹਵਾ ਦੀ ਕੁਆਲਿਟੀ ਹੈ, ਉਹਦੇ ਬਾਰੇ ਗੱਲ ਕੀਤੀ ਹੈ, ਜਿਹਦੇ 'ਚ 2020 ਦੀ ਇੱਕ ਰਿਪੋਰਟ ਆਈ ਤੀ, ਜਿਹਦੇ 'ਚ ਨੇਪਾਲ 180ਵੇਂ ਪਾਇਦਾਨ 'ਤੇ 180 ਦੇਸ਼ਾਂ ਦੇ ਵਿੱਚੋਂ, ਤੇ ਪਾਕਿਸਤਾਨ 176ਵੇਂ ਨੰਬਰ 'ਤੇ, ਭਾਰਤ 178ਵੇਂ ਨੰਬਰ 'ਤੇ ਤੇ ਬੰਗਲਾਦੇਸ਼ 179ਵੇਂ ਨੰਬਰ 'ਤੇ 180 ਦੇਸ਼ਾਂ ਦੇ ਵਿੱਚੋਂ ਰਹੇ ਨੇ। ਯਾਨੀ ਕਿ ਇਹਨਾਂ ਸਾਰੇ ਦੇਸ਼ਾਂ ਦੇ ਵਿੱਚ ਹੀ ਹਵਾ ਦੀ ਗੁਣਵੱਤਾ ਬਹੁਤ ਮਾੜੀ ਹੈ। ਅਗਲੀ ਗੱਲ ਇੱਥੇ ਆਉਂਦੀ ਹੈ ਵੀ ਇਕੱਲੀ ਇਹ ਹਵਾ ਦੀ ਗੁਣਵੱਤਾ ਖਰਾਬ ਕਰਨ ਦੇ ਵਿੱਚ ਇਕੱਲੇ ਕਿਸਾਨਾਂ ਦਾ ਹੱਥ ਨਹੀਂ, ਫੈਕਟਰੀਆਂ ਵੀ ਹੈਗੀਆਂ ਨੇ, ਗੱਡੀਆਂ ਦਾ ਪ੍ਰਦੂਸ਼ਣ ਵੀ ਹੈ। ਯਾਨੀ ਕਿ ਕੁੱਲ ਮਿਲਾ ਕੇ ਜਿਹੜੇ ਵੀ ਧੂੰਏਂ ਜਾਂ ਧੂੰਏਂ ਦੇ ਸਰੋਤ ਨੇ, ਉਹਨਾਂ ਸਾਰਿਆਂ ਦਾ ਇਹਦੇ ਵਿੱਚ ਯੋਗਦਾਨ ਹੈ। ਪਰ ਇਹ ਖੋਜ ਪਰਾਲੀ ਸਾੜਨ ਤੇ ਉਸ ਦੇ ਵਿੱਚੋਂ ਨਿਕਲਣ ਵਾਲੀਆਂ ਗੈਸਾਂ ਜਾਂ ਉਹਦਾ ਕੀ ਨੁਕਸਾਨ ਹੈ, ਉਸ ਦੇ ਉੱਪਰ ਜ਼ਿਆਦਾ ਕੇਂਦਰਿਤ ਹੈ। 1 ਟਨ ਪਰਾਲੀ ਸਾੜਨ ਦੇ ਨਾਲ 5.5 ਕਿਲੋ ਨਾਈਟ੍ਰੋਜਨ ਉਹਦੇ ਚੋਂ ਖਤਮ ਹੋ ਜਾਂਦੀ ਹੈ। ਇਸ ਹਿਸਾਬ ਨਾਲ ਪ੍ਰਤੀ ਏਕੜ ਦੇ ਵਿੱਚੋਂ ਇਹ ਮਾਤਰਾ ਲਗਭਗ 1 ਕੁਇੰਟਲ ਬਣ ਜਾਂਦੀ ਹੈ, ਕਿਉਂਕਿ ਲਗਭਗ 20 ਤੋਂ 25 ਟਨ ਪਰਾਲੀ 1 ਏਕੜ ਦੇ ਵਿੱਚੋਂ ਨਿਕਲਦੀ ਹੈ। ਕੁਝ ਹੋਰ ਖੋਜਾਂ ਦੇ ਵਿੱਚ ਇਹ ਮਾਤਰਾ 12.5 ਕਿਲੋ ਤੋਂ ਲੈ ਕੇ 30 ਕਿਲੋ ਤੱਕ ਵੀ ਹੋ ਸਕਦੀ ਹੈ ਪ੍ਰਤੀ ਏਕੜ। ਪਰ ਮੁੱਦੇ ਦੀ ਗੱਲ ਇਹੀ ਹੈ ਵੀ ਨਾਈਟ੍ਰੋਜਨ ਦਾ ਨੁਕਸਾਨ ਪਰਾਲੀ ਸਾੜਨ ਨਾਲ ਜ਼ਰੂਰ ਹੁੰਦਾ ਹੀ ਹੁੰਦਾ, ਭਾਵੇਂ ਉਹ ਘੱਟ ਹੈ, ਭਾਵੇਂ ਉਹ ਵੱਧ ਹੈ। ਤੇ ਪਰਾਲੀ ਸਾੜਨ ਨਾਲ ਲਗਭਗ 4 ਕੁਇੰਟਲ ਨਾਈਟ੍ਰੋਜਨ ਆਕਸਾਈਡ ਗੈਸ, ਜਿਹੜੀ ਕਿ ਇੱਕ ਹਾਨੀਕਾਰਕ ਗੈਸ ਹੈ, ਉਹ ਨਿਕਲਦੀ ਹੈ। ਇਸ ਤੋਂ ਅੱਗੇ ਦੀ ਗੱਲ ਇਹ ਵੀ ਹੈ ਵੀ ਨਾਈਟ੍ਰੋਜਨ ਤੇ ਕਾਰਬਨ, ਕਿਉਂਕਿ ਕਾਰਬਨ ਦਾ ਬਹੁਤ ਰੌਲਾ ਪੈਂਦਾ ਹੈ ਕਿ ਮਿੱਟੀ ਦੇ ਵਿੱਚੋਂ ਖਤਮ ਹੁੰਦੀ ਜਾ ਰਹੀ ਹੈ, ਤਾਂ ਅੱਗ ਲਾਉਣ ਨਾਲ ਕਾਰਬਨ ਤੇ ਨਾਈਟ੍ਰੋਜਨ ਮਿੱਟੀ ਦੇ ਵਿੱਚ 15 ਸੈਂਟੀਮੀਟਰ ਥੱਲੇ ਤੱਕ ਵੀ ਖਤਮ ਹੋ ਜਾਂਦੀ ਹੈ ਜਦੋਂ ਆਪਾਂ ਅੱਗ ਲਾਉਂਦੇ ਹਾਂ। ਇਕੱਲੇ ਪੰਜਾਬ 'ਚ ਹਰ ਸਾਲ 0.7 ਮੀਟ੍ਰਿਕ ਟਨ ਨਾਈਟ੍ਰੋਜਨ ਸੜ ਜਾਂਦੀ ਹੈ ਤੇ 80% ਤੱਕ ਨਾਈਟ੍ਰੋਜਨ ਖਤਮ ਹੋ ਜਾਂਦੀ ਹੈ ਜੇਕਰ ਅਸੀਂ ਅੱਗ ਲਾਉਂਦੇ ਹਾਂ ਪਰਾਲੀ ਦੇ ਵਿੱਚੋਂ, ਤੇ ਫਾਸਫੋਰਸ 25% ਤੇ ਪੋਟਾਸ਼ 21% ਤੱਕ ਖਤਮ ਹੋ ਜਾਂਦੀ ਹੈ। ਤਾਂ ਇਸ ਤਰੀਕੇ ਨਾਲ ਟੋਟਲ NPK ਦਾ ਲੋਸ ਹੁੰਦਾ ਹੈ। ਤੇ ਇਸ ਦੇ ਨਾਲ ਹੀ ਹੋਰ ਵੀ ਲਘੂ ਤੱਤ ਇਹਦੇ ਵਿੱਚ ਹੈਗੇ ਨੇ, ਜਿਨ੍ਹਾਂ ਬਾਰੇ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਬਾਕੀ ਸਮਝ ਆਪੋ ਆਪਣੀ ਹੈ, ਮੈਂ ਕੋਈ ਵਿਦਵਾਨ ਨਹੀਂ, ਜੋ ਤੱਥ ਨੇ ਉਹ ਸਾਹਮਣੇ ਰੱਖੇ ਨੇ। ਕਿਸੇ ਨੂੰ ਦੋਸ਼ ਦੇਣ ਨਾਲੋਂ ਆਪਾਂ ਆਪਣੀ ਹਵਾ ਦੀ ਗੁਣਵੱਤਾ ਸੁਧਾਰ ਲਈਏ, ਕਿਉਂਕਿ ਕਿਸੇ ਇੱਕ ਨੂੰ, ਕਿਸਾਨ ਨੂੰ ਜਾਂ ਕਿਸੇ ਫੈਕਟਰੀ ਵਾਲੇ ਨੂੰ ਦੋਸ਼ ਦੇਣ ਨਾਲ ਕੰਮ ਨਹੀਂ ਚੱਲਣਾ। ਇਹ ਸਭ ਦਾ ਸਾਂਝਾ ਹੀ ਹਵਾ ਹੈ ਤੇ ਸਾਂਝਾ ਹੀ ਉੱਦਮ ਕਰਨਾ ਪੈਣਾ। ਤੇ ਇਸ ਦੇ ਨਾਲ ਹੀ ਮਿੱਟੀ ਤਾਂ ਸਾਡੀ ਕਿਸਾਨਾਂ ਦੀ ਆਪਣੀ ਹੈ, ਉਸ ਦੀ ਸਿਹਤ ਵੀ ਇਹਦੇ ਨਾਲ ਖਰਾਬ ਹੁੰਦੀ ਹੈ ਤੇ ਉਹਦੇ ਵਿੱਚ ਰਹਿਣ ਵਾਲੇ ਸੂਖਮ ਜੀਵ ਜਿਹੜੇ ਕਿ ਕਿਸਾਨ ਦੇ ਮਿੱਤਰ ਨੇ, ਉਹ ਵੀ ਇਹਦੇ ਨਾਲ ਖਤਮ ਹੁੰਦੇ ਨੇ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।